ਲਓ ਵੀ ਮੇਰੇ ਵੀਰੋ, ਵੀਡੀਓ ਜਰੂਰ ਦੇਖੋ ਤੇ ਵੀਡੀਓ ਨੂੰ ਸਪੋਰਟ ਜਰੂਰ ਕਰਿਓ, ਕਿਸਾਨਾਂ ਦੀ ਸਪੋਰਟ ਕਰੋ। ਆਪਣੇ ਪੰਜਾਬ ਦੇ ਕਿਸਾਨ ਨੇ ਇਹ, ਆਪਣੇ ਪੰਜਾਬ ਦਾ ਅੰਨਦਾਤਾ। ਸਰਕਾਰ ਨੂੰ ਬਹੁਤ, ਮੈਂ ਕਹਿੰਦਾ, ਸ਼ਰਮ ਚਾਹੀਦੀ ਆ ਜੋ ਲਾਠੀ ਚਾਰਜ ਕੀਤਾ ਸੀ ਨਾ। ਜੇ ਕਿਤੇ ਉਸੀ ਸਰਕਾਰਾਂ 'ਚ ਇਹਨਾਂ ਦੇ ਮਾਂ ਪਿਓ ਬੈਠਾ ਹੁੰਦਾ, ਇਹਨਾਂ ਨੇ ਕਦੇ ਨਹੀਂ ਸੀ ਕਰਨਾ। ਇਹਨਾਂ ਦਾ ਕੋਈ ਲਾਗਾ ਦੇਗਾ ਨਹੀਂ ਸੀ ਉਹਦੇ ਵਿੱਚ, ਕੋਈ ਕੁਝ ਨਹੀਂ ਸੀ। ਜੇ ਇਹਨਾਂ ਦਾ ਆਪਦਾ ਘਰ ਦਾ ਕੋਈ ਬੰਦਾ ਹੁੰਦਾ ਨਾ, ਲਾਠੀ ਚਾਰਜ ਨਹੀਂ ਸੀ ਹੋਣਾ ਕਿਸੇ ਕਿਸਾਨ ਤੇ। ਉਹ ਤੇ ਇਹਨਾਂ ਦਾ ਕੋਈ ਆਪਦਾ ਹੈ ਹੀ ਨਹੀਂ। ਇਹਨਾਂ ਦਾ ਕਿਹੜਾ ਤਾਏ ਚਾਚੇ ਨੇ ਇਹ ਵੀ ਇਹਨਾਂ ਨੂੰ ਕਹਿ ਦੇਣਗੇ ਭਾਈ ਨਾ ਲਾਠੀ ਚਾਰਜ ਨਾ ਕਰੋ ਇਹਨਾਂ ਦੇ। ਲਓ ਜੀ ਮਿੱਤਰੋ, ਧਰਨਾ ਲੱਗ ਚੁੱਕਿਆ ਪਿੰਡ ਢੱਡੇ ਦੇ ਵਿੱਚ। ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ ਕਿਉਂਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਉੱਪਰ ਲਾਠੀ ਚਾਰਜ ਹੋਇਆ। ਉਹਦੇ ਰਿਲੇਟਡ ਆਪਾਂ ਗੱਲਬਾਤ ਕਰਾਂਗੇ ਕਿਸਾਨਾਂ ਨਾਲ, ਕਿਉਂਕਿ ਕਿਸਾਨਾਂ ਨੇ ਪਹਿਲਾਂ ਆਪਣਾ ਆਹ ਰੋਸ ਪ੍ਰਦਰਸ਼ਨ ਦਿਖਾਉਂਦੇ ਹੋਏ ਪੁਤਲਾ ਵੀ ਫੂਕਿਆ ਪੰਜਾਬ ਸਰਕਾਰ ਦਾ। ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਸੁਖਵਿੰਦਰ ਕੌਰ ਆ।
ਹਾਂਜੀ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਸੂਬਾ ਜਨਰਲ ਸਕੱਤਰ।
ਹਾਂਜੀ।
ਕੱਲ ਪੁਲਿਸ ਨੇ ਬਹੁਤ ਜ਼ਿਆਦਾ ਧੱਕਾ ਕੀਤਾ। ਇੱਥੇ ਭਾਰਤਮਾਲਾ ਵਾਲੀ ਸੜਕ ਨਿਕਲ ਰਹੀ ਹੈ।
ਹਾਂਜੀ।
ਇੱਧਰ ਦੁੰਨੇ ਵਾਲਾ ਪਿੰਡ ਹੈ, ਕੋਟ ਸ਼ਮੀਰ ਵਾਲੇ ਏਰੀਏ ਦੇ ਵਿੱਚ।
ਅੱਛਾ ਜੀ।
ਤਾਂ ਉੱਥੇ ਜਿਹੜੇ ਕਿਸਾਨ ਨੇ, ਉਹ ਜਿਹੜਾ ਮੁਆਵਜ਼ਾ ਸਰਕਾਰ ਦੇ ਰਹੀ ਹੈ, ਉਹ ਲੈਣਾ ਨਹੀਂ ਚਾਹੁੰਦੇ। ਉਹ ਚਾਹੁੰਦੇ ਵੀ ਜਿੰਨਾ ਹੋਰਾਂ ਨੂੰ ਮਿਲਿਆ, ਸਾਨੂੰ ਓਨਾ ਮਿਲੇ।
ਹਾਂਜੀ।
ਤਾਂ ਇਸ ਗੱਲ ਨੂੰ ਲੈ ਕੇ ਉਹ ਆਪਦਾ ਸੰਘਰਸ਼ ਕਰ ਰਹੇ ਸੀ। ਪੁਲਿਸ ਨੇ ਪਹਿਲਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਥਾਂ ਤੇ ਕਬਜ਼ਾ ਕੀਤਾ ਸਾਰੇ ਖੇਤ ਤੇ, ਕੋਈ 6 ਕਿਲੋਮੀਟਰ ਦਾ ਏਰੀਆ ਦੱਸਦੇ ਆ।
ਹਾਂਜੀ, ਹਾਂਜੀ। ਅੱਛਾ ਜੀ।
ਤੇ ਫਿਰ ਉਸ ਤੋਂ ਬਾਅਦ ਜਦ ਦੁਬਾਰਾ ਕਿਸਾਨ ਆਪਦਾ ਕਬਜ਼ਾ ਲੈਣ ਗਏ ਆ, ਤਾਂ ਬਹੁਤ ਜ਼ਬਰਦਸਤ ਲਾਠੀਚਾਰਜ ਕੀਤਾ ਕਿਸਾਨਾਂ ਦੇ ਉੱਤੇ।
ਹਾਂਜੀ। ਅੱਛਾ ਜੀ।
ਅੱਥਰੂ ਗੈਸ ਦੇ ਗੋਲੇ ਛੱਡੇ ਆ। ਇਹ ਵੀ ਪਤਾ ਲੱਗਾ ਡਰੋਨ ਦੀ ਵੀ ਵਰਤੋਂ ਕੀਤੀ ਆ।
ਅੱਛਾ।
ਪਾਣੀ ਦੀਆਂ ਬੁਛਾੜਾਂ ਦੀ ਵੀ ਵਰਤੋਂ ਕੀਤੀ ਆ। ਉਹ ਸਾਰਾ ਲਾਈਵ ਮੀਡੀਆ ਦੇ ਉੱਤੇ ਵੀ ਆ ਰਿਹਾ।
ਹਾਂਜੀ, ਹਾਂਜੀ।
ਅਸੀਂ ਅੱਜ ਇਸ ਜਿਹੜਾ ਧੱਕਾ ਹੋਇਆ ਕਿਸਾਨਾਂ ਦੇ ਨਾਲ, ਅਸੀਂ ਭਰਾਤਰੀ ਹਮਾਇਤ ਵਜੋਂ ਅੱਜ ਇੱਥੇ ਇਕੱਠੇ ਹੋਏ, ਉਹਦਾ ਅਸੀਂ ਵਿਰੋਧ ਕੀਤਾ। ਅਸੀਂ ਮੋਦੀ ਸਰਕਾਰ ਦਾ ਤੇ ਭਗਵੰਤ ਮਾਨ ਸਰਕਾਰ ਦਾ, ਦੋਨਾਂ ਦਾ ਇੱਥੇ ਪੁਤਲਾ ਫੂਕਿਆ, ਕਿਉਂਕਿ ਪਿਛਲੇ 10 ਸਾਲਾਂ ਦੇ ਵਿੱਚ ਹਰ ਸਾਲ ਤਕਰੀਬਨ 10,000 ਵਾਹੀਯੋਗ ਜ਼ਮੀਨ ਪੰਜਾਬ ਦੀ ਸੜਕਾਂ ਜਾ ਰਹੀ ਹੈ।
ਬਿਲਕੁਲ ਜਾ ਰਹੀ ਹੈ ਜੀ।
ਉਹਨਾਂ ਸੜਕਾਂ ਦੀ ਸਾਨੂੰ ਉੱਕਾ ਹੀ ਲੋੜ ਨਹੀਂ ਹੈ। ਐਡਾ ਵੱਡਾ ਜਾਲ ਵਿਛਾਇਆ ਜਾ ਰਿਹਾ ਕਾਰਪੋਰੇਟ ਘਰਾਣਿਆਂ ਦੀ ਸੇਵਾ ਵਾਸਤੇ। ਸੋ ਇਹਦੇ 'ਚ ਮੋਦੀ ਤੇ ਭਗਵੰਤ ਮਾਨ ਇਕੱਠੇ ਆ, ਇੱਕੋ ਗੱਲ ਬੋਲ ਰਹੇ ਆ, ਲੋਕਾਂ ਦੇ ਉੱਤੇ ਡਾਂਗਾਂ ਭਰਾ ਕੇ ਉਹਨਾਂ ਤੋਂ ਆਪਦੀ ਮਨਮਾਨੀ ਦੇ ਨਾਲ ਪੈਸੇ ਦੇ ਕੇ ਜਿੰਨੇ ਵੀ ਉਹਨਾਂ ਨੂੰ ਠੀਕ ਲੱਗਦੇ ਆ, ਉਹ ਜ਼ਮੀਨਾਂ ਖੋਹੀਆਂ ਜਾ ਰਹੀਆਂ। ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਕਿਸਾਨਾਂ ਨੂੰ ਯੋਗ ਮੁਆਵਜ਼ੇ ਦਿੱਤੇ ਜਾਣ, ਤਾਂ ਜੇਕਰ ਉਹ ਸਹਿਮਤ ਨੇ।
ਬਿਲਕੁਲ ਜੀ। ਇੱਕ ਪਾਸੇ ਤਾਂ ਕਿਸਾਨਾਂ ਨੂੰ ਕਿਹਾ ਜਾਂਦਾ ਵੀ ਇਹ ਪੰਜਾਬ ਦੇ ਅੰਨਦਾਤਾ ਨੇ ਤੇ ਦੂਜੇ ਪਾਸੇ ਉਸੇ ਅੰਨਦਾਤੇ ਉੱਪਰ ਲਾਠੀ ਚਾਰਜ ਕੀਤਾ ਜਾਂਦਾ ਹੈ। ਇਹ ਪੰਜਾਬ ਦੇ ਹੁਣ ਰੂਲ ਐਂਡ ਰੈਗੂਲੇਸ਼ਨ ਹੀ ਲਾ ਲਓ ਤੁਸੀਂ, ਪੰਜਾਬ ਦਾ ਲਾਅ ਐਂਡ ਆਰਡਰ ਹੁਣ ਕਿੱਥੇ ਹੈ? ਜਦੋਂ ਸਰਕਾਰ ਵੱਲੋਂ ਕਿਹਾ ਜਾਂਦਾ ਵੀ ਪੰਜਾਬ ਦਾ ਲਾਅ ਐਂਡ ਆਰਡਰ ਏਦਾਂ ਭਾਈ ਬਹੁਤ ਸਖਤ ਆ, ਪੰਜਾਬ ਦੇ ਵਿੱਚ ਬਹੁਤ ਸੇਫਟੀ ਫੀਲ ਕਰਦਾ ਕੋਈ ਵੀ ਧੀ ਆ, ਭੈਣ ਆ, ਚਲੋ ਧੀ ਭੈਣ ਤਾਂ ਸੇਫਟੀ ਫੀਲ ਕਰਦੀ ਆ, ਫਿਰ ਕਿਸਾਨ ਕਿੱਥੇ ਜਾਣ? ਜੇ ਸਰਕਾਰ ਤੋਂ ਪੁੱਛਿਆ ਜਾਵੇ ਫਿਰ ਕਿਸਾਨਾਂ ਦਾ ਕੀ ਹੈ ਜੀ? ਕਿਸਾਨਾਂ ਦੇ ਉੱਪਰ ਤੀਜੇ ਦਿਨ ਹੀ ਲਾਠੀ ਚਾਰਜ ਹੋ ਜਾਂਦਾ।
ਦੇਖੋ, ਅਸੀਂ ਪਿਛਲੀ 13 ਫਰਵਰੀ ਤੋਂ ਸ਼ੰਭੂ ਖਨੌਰੀ ਬਾਰਡਰ ਤੇ ਬੈਠੇ ਹਾਂ।
30 ਜਣੇ ਉੱਥੇ ਸ਼ਹੀਦ ਹੋ ਚੁੱਕੇ ਨੇ।
ਹਾਂਜੀ।
ਕੱਲ ਕਿੰਨੇ ਕਿਸਾਨਾਂ ਨੂੰ ਇਹਨਾਂ ਨੇ ਸੱਟਾਂ ਫੇਟਾਂ ਇੱਥੇ ਮਾਰਤੀਆਂ ਉਗਰਾਹਾਂ ਜਥੇਬੰਦੀ ਵਾਲਿਆਂ ਨੇ।
ਹਾਂਜੀ ਹਾਂਜੀ।
ਸੋ ਇਹ ਕਿਸੇ ਨੂੰ ਨਹੀਂ ਬਖਸ਼ਦੇ।
ਬਹੁਤ
ਠੀਕ ਹੈ, ਇਸ ਕਰਕੇ ਜਿਹੜੀ ਇਹ ਸਰਕਾਰਾਂ ਨੇ ਦੋਨੇ ਹੀ, ਪੰਜਾਬ ਵਾਲੀ, ਕੇਂਦਰ ਵਾਲੀ, ਇਹ ਕਿਸਾਨ ਵਿਰੋਧੀ ਸਰਕਾਰਾਂ ਨੇ, ਸਾਨੂੰ ਇਹਨਾਂ ਦੇ ਖਿਲਾਫ ਇਕੱਠੇ ਹੋ ਕੇ ਲੜਨਾ ਪੈਣਾ। ਤੇ ਇਸੇ ਕੜੀ ਦੇ ਵਿੱਚ ਜਿੱਥੇ ਅਸੀਂ ਇਸ ਜਿਹੜਾ ਲਾਠੀਚਾਰਜ ਹੋਇਆ ਉਹਦਾ ਵਿਰੋਧ ਕਰਦੇ ਹਾਂ, ਉੱਥੇ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ 26 ਤਰੀਕ ਤੋਂ ਜਿਹੜੇ ਸਾਡੇ ਮੋਰਚੇ ਬਾਰਡਰਾਂ ਤੇ ਚੱਲ ਰਹੇ ਆ, ਉੱਥੇ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਤੇ ਬੈਠਣਾ ਅਤੇ ਉਸ ਤੋਂ ਅਗਲੀ 6 ਤਰੀਕ ਨੂੰ, ਜਾਣੀ 10 ਦਿਨਾਂ ਬਾਅਦ ਦਿੱਲੀ ਵੱਲ ਨੂੰ ਫੇਰ ਇੱਕ ਵਾਰੀ ਕੂਚ ਕਰਾਂਗੇ, ਕਿਉਂਕਿ ਅਸੀਂ 10 ਦਿਨ ਇਸ ਕਰਕੇ ਉਡੀਕ ਕਰਨੀ ਚਾਹੁੰਦੇ ਹਾਂ ਵੀ ਕੀ ਕਿਸੇ ਬੰਦੇ ਦੀ ਜ਼ਿੰਦਗੀ ਨੂੰ ਦਾਅ ਤੇ ਲੱਗਣ ਤੋਂ ਬਾਅਦ ਸਰਕਾਰ ਕਿਸੇ ਕਿਸਾਨ ਆਗੂ ਨੂੰ ਫੇਰ ਵੀ ਗੱਲ ਗੌਲਦੀ ਆ ਜਾਂ ਨਹੀਂ ਗੌਲਦੀ।
ਹਾਂਜੀ ਹਾਂਜੀ। ਬਿਲਕੁਲ ਜੀ।
ਇਸ ਕਰਕੇ ਅਸੀਂ 10 ਦਿਨਾਂ ਦਾ ਗੈਪ ਪਾਇਆ, ਫਿਰ ਉਸ ਤੋਂ ਬਾਅਦ ਲੜਾਈ ਹੈ ਜਿਹੜੀ ਹੋਰ ਤਿੱਖੀ ਹੋਊਗੀ ਤੇ ਸਾਰੀਆਂ ਮੰਗਾਂ ਜਿਹੜੀਆਂ ਮਨਾਈਆਂ ਜਾਣਗੀਆਂ, ਯੋਗ ਮੁਆਵਜ਼ੇ ਲਏ ਜਾਣਗੇ। ਅਸੀਂ ਸੜਕਾਂ ਇੰਨੀ ਵੱਡੀ ਗਿਣਤੀ 'ਚ ਕੱਢਣ ਦਾ ਹੀ ਵਿਰੋਧ ਕਰਦੇ ਹਾਂ।
ਇੱਕ ਪਾਸੇ ਵੀ ਤੁਸੀਂ ਕਹਿ ਰਹੇ ਹੋ ਵੀ ਪੰਜਾਬ ਸਰਕਾਰ ਨੂੰ ਅਸੀਂ 10 ਦਿਨਾਂ ਦਾ ਟਾਈਮ ਦੇਤਾ, ਵੀ ਉਹਨਾਂ ਦਾ ਫੈਸਲਾ ਸੁਣਨਾ ਤੁਸੀਂ ਵੇਟ ਕਰ ਰਹੇ ਹੋ, ਵੀ ਜਦੋਂ ਉਹਨਾਂ ਦਾ ਕੋਈ ਫੈਸਲਾ ਆਉਂਦਾ, ਕੋਈ ਮੁਆਵਜ਼ਾ ਆਉਂਦਾ, ਉਹਦੀ ਵੇਟ ਕਰ ਰਹੇ ਹੋ ਹੁਣ ਤੁਸੀਂ?
ਨਹੀਂ ਨਹੀਂ ਨਹੀਂ।
ਹਾਂਜੀ।
ਨਹੀਂ ਜੀ ਨਹੀਂ, ਜਿਹੜੇ ਸਾਡੇ ਮੋਰਚੇ ਚੱਲ ਰਹੇ ਸ਼ੰਭੂ ਖਨੌਰੀ ਤੇ, ਇਹਦੇ ਤੇ ਕੋਈ ਵੇਟ ਨਹੀਂ।
ਹਾਂਜੀ,
ਜੇ ਪੁਲਿਸ ਉੱਥੇ ਦੁਬਾਰਾ ਅੱਗੇ ਵਧੂਗੀ, ਅਸੀਂ ਫਿਰ ਅੱਗੇ ਵਧਾਂਗੇ।
ਠੀਕ ਹੈ।
ਹਾਂ, ਅਸੀਂ ਤੁਰੰਤ ਐਕਸ਼ਨ ਲਵਾਂਗੇ ਉਹਦੇ ਤੇ।
ਜਿਹੜਾ ਆਹ ਲਾਠੀ ਚਾਰਜ ਹੋਇਆ, ਇਹ ਕਿਹੜੀ ਜਥੇਬੰਦੀ ਤੋਂ ਹੈ ਕਿਸਾਨਾਂ ਦੀ ਤੇ ਜੀ?
ਇਹ ਬੀਕੇਯੂ ਉਗਰਾਹਾਂ ਵਾਲਿਆਂ ਤੇ ਹੋਇਆ।
ਅੱਛਾ, ਉਗਰਾਹਾਂ ਵਾਲਿਆਂ ਤੇ ਹੋਇਆ।
ਉਹ ਲੜ ਰਹੇ ਸੀ, ਉਹਨਾਂ ਦਾ ਉਧਰਲੇ ਪਿੰਡਾਂ ਦੇ ਵਿੱਚ ਇਕਾਈਆਂ ਨੇ।
ਹਾਂਜੀ।
ਉਹ ਲੜ ਰਹੇ ਸੀ, ਉਹਨਾਂ ਤੇ ਲਾਠੀ ਚਾਰਜ ਹੋਇਆ।
ਠੀਕ ਹੈ।
ਤੇ ਅਸੀਂ ਬੈਠੇ ਹਾਂ ਸ਼ੰਭੂ ਤੇ ਖਨੌਰੀ ਤੇ, ਪਰ ਫੇਰ ਵੀ ਅਸੀਂ ਕਿੱਥੇ ਮਰਜ਼ੀ ਬੈਠੇ ਹੋਈਏ, ਜੇ ਕਿਸਾਨਾਂ ਦੇ ਉੱਤੇ ਜ਼ਬਰ ਹੋਊਗਾ ਤਾਂ ਅਸੀਂ ਉਹਨਾਂ ਨਾਲ ਖੜਾਂਗੇ।
ਇੱਕ ਆ ਹੁਣ ਨਵਿਆਂ ਕਹਿੰਦੇ ਵੀ ਸੜਕ ਪਾਸ ਹੋਈ ਆ, ਲੁਧਿਆਣਾ ਤੋਂ ਲੈ ਕੇ ਆ ਬਠਿੰਡੇ ਤੱਕ ਸੜਕ ਪਾਸ ਹੋਈ ਆ, ਭਦੌੜ ਵਾਲੇ ਸਾਈਡ ਦੀ ਲੰਘੂਗੀ, ਤੇ ਉਹਦੇ ਵਿੱਚ ਤੁਸੀਂ ਵਿਰੋਧ ਕਰ ਰਹੇ ਹੋ ਉਹ ਚੀਜ਼ ਦਾ?
ਅਸੀਂ ਟੋਟਲੀ ਜਿਹੜੀਆਂ ਇਹ ਕਾਰਪੋਰੇਟ ਘਰਾਣਿਆਂ ਦੀ ਸੇਵਾ ਵਾਸਤੇ ਜ਼ਮੀਨ, ਇੱਥੋਂ ਦੀ ਉਪਜਾਊ ਜ਼ਮੀਨ ਹੈ। ਪੰਜਾਬ ਦੀ ਜ਼ਮੀਨ ਦੁਨੀਆ ਦੀਆਂ ਉਹਨਾਂ ਥੋੜੀਆਂ ਜਿਹੀਆਂ ਜ਼ਮੀਨਾਂ ਚ ਆਉਂਦੀ ਹੈ ਜਿਹੜੀਆਂ ਸਭ ਤੋਂ ਵੱਧ ਉਪਜਾਊ ਨੇ।
ਹਾਂਜੀ।
ਪੰਜਾਬ ਇੱਕ ਛੋਟਾ ਜਿਹਾ ਸੂਬਾ, ਸਾਰੀ 1.5% 2% ਸਾਡੇ ਕੋਲੇ ਖੇਤਰਫਲ ਆ, ਤਾਂ ਅਸੀਂ ਪੂਰੇ ਮੁਲਕ ਜੋਗਾ ਅਨਾਜ ਪੈਦਾ ਕਰਕੇ ਦਿੱਤਾ। ਸੋ ਇਸ ਤਰ੍ਹਾਂ ਦੀ ਜ਼ਮੀਨ ਨੂੰ ਸੜਕਾਂ ਥੱਲੇ ਦੱਬਣਾ, ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇੱਥੇ ਸੜਕਾਂ ਐਡੀਆਂ ਦੀ ਬਿਲਕੁਲ ਲੋੜ ਨਹੀਂ ਹੈਗੀ। ਕਾਰਪੋਰੇਟ ਘਰਾਣਿਆਂ ਦੀ ਸੇਵਾ ਵਾਸਤੇ ਖੇਤੀਯੋਗ ਜ਼ਮੀਨ ਆ ਜਿਹੜੀ ਉਹ ਕਿਸਾਨਾਂ ਤੋਂ ਖੋਹੀ ਜਾ ਰਹੀ ਹੈ, ਔਰ ਜਿਹੜੇ ਕਿਸਾਨਾਂ ਤੋਂ ਇਹ ਜ਼ਮੀਨਾਂ ਖੋਹੀਆਂ ਜਾ ਰਹੀਆਂ, ਉਹ ਟਿਫਨ ਚੱਕੀ ਫਿਰਦੇ ਆ। ਜਾ ਕੇ ਤੁਸੀਂ ਸ਼ੰਭੂ ਏਰੀਏ ਦੇ ਵਿੱਚ ਜਿੱਥੇ ਸਾਡਾ ਮੋਰਚਾ ਲੱਗਿਆ, ਉੱਥੇ ਦੇਖ ਸਕਦੇ ਹੋ, ਜਿਹੜੇ ਬੰਦਿਆਂ ਨੇ ਕਰੋੜ ਰੁਪਏ ਦੀ ਵੀ ਜ਼ਮੀਨ ਵੇਚੀ ਆ, ਉਹ ਬੰਦਾ ਵੀ ਨਵੇਂ ਥਾਂ ਤੇ ਜ਼ਮੀਨ ਨਹੀਂ ਖਰੀਦ ਸਕਿਆ।
ਸਾਰਿਆਂ ਦੀ ਵੀਡੀਓ ਕਰ ਲੈ।
ਤੇ ਉਹ ਸਾਰੇ ਜਿਹੜੇ ਕਿਸਾਨ ਨੇ, ਉਹ ਅੱਜ ਕਿਸੇ ਕੋਈ ਸਟੋਰ 'ਚ ਲੱਗਿਆ ਪਿਆ, ਕਿਤੇ ਕੋਈ ਸ਼ੈਲਰ 'ਚ, ਕਿਤੇ ਕਿਸੇ ਫੈਕਟਰੀ ਦੇ ਵਿੱਚ ਲੱਗੇ ਪਏ ਨੇ।
ਹਾਂਜੀ,
ਸੋ ਕਿਸਾਨ ਨਹੀਂ ਰਹਿ ਗਏ, ਉਹ ਮਜ਼ਦੂਰ ਬਣ ਗਏ। ਇਹਨਾਂ ਤੋਂ ਵੀ ਜ਼ਮੀਨਾਂ ਖੋਹੀਆਂ ਜਾ ਰਹੀਆਂ, ਕਿਸਾਨ ਨਹੀਂ ਰਹਿਣੇ।
ਬਸ ਇਹ ਇੰਨੀ ਗੱਲ ਆ ਵੀ ਸਰਕਾਰ ਨੇ ਇੱਕ ਦਿਲਾਸਾ ਦਿੱਤਾ ਹੋਇਆ ਵੀ ਆਪਾਂ ਪੰਜਾਬ ਦੇ ਕਿਸਾਨਾਂ ਜਿਹੜੇ ਪੁੱਤ ਆ ਉਹਨਾਂ ਨੂੰ ਆਪਾਂ ਨੌਕਰੀ ਦੇਵਾਂਗੇ, ਰੁਜ਼ਗਾਰ ਦੇਣਾ। ਬਸ ਰੁਜ਼ਗਾਰ ਇੱਕ ਮਜ਼ਦੂਰੀ ਦੇ ਤੌਰ ਤੇ ਵਰਤ ਰਹੇ ਆ ਇਹ, ਜਾਂ ਬਦਲ ਗਏ ਕਹਿ ਸਕਦੇ ਆਪਾਂ?
ਨਹੀਂ ਦੇ ਰਹੇ, ਰੁਜ਼ਗਾਰ ਵੀ ਨਹੀਂ ਦੇ ਰਹੇ। ਇਹੀ ਤਾਂ ਗੱਲ ਆ, ਕੋਈ ਸਰਕਾਰੀ ਨੌਕਰੀ ਨਹੀਂ ਕੱਢ ਰਹੇ। ਠੀਕ ਆ, ਰੁਜ਼ਗਾਰ ਕੀ ਆ? ਰੁਜ਼ਗਾਰ ਦੇ ਨਾਂ ਤੇ ਇੱਕ ਜਿਹੜਾ ਕਿਸਾਨ ਆ, ਮਾਲਕ ਆ ਇਸ ਵੇਲੇ ਜ਼ਮੀਨ ਦਾ, ਉਹਨੂੰ ਕਹਿੰਦੇ ਚੌਂਕੀਦਾਰ ਲੱਗ ਜਾ।
ਬਿਲਕੁਲ ਜੀ, ਬਿਲਕੁਲ।
ਤਾਂ ਫਿਰ ਇਹਨੂੰ ਅਸੀਂ ਕੋਈ ਤਰੱਕੀ ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ।
ਜੇ ਇੱਕ ਚੰਗੇ ਭਲੇ ਮਾਲਕ ਬੰਦੇ ਨੂੰ ਤੁਸੀਂ ਕਿਤੇ ਚੌਂਕੀਦਾਰ ਲਾ ਦਿੰਦੇ ਹੋ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਚੌਂਕੀਦਾਰ ਲੱਗੇ ਹੋਏ ਨੇ ਉਹਨਾਂ ਨੂੰ ਵੀ ਚੰਗੀਆਂ ਨੌਕਰੀਆਂ ਦਿਓ।
ਬਿਲਕੁਲ ਜੀ, ਬਿਲਕੁਲ।
ਉਹ ਵੀ ਆਪਦੀ ਸਤਿਕਾਰ ਸਹਿਤ ਜ਼ਿੰਦਗੀ ਜਿਉ ਸਕਣ। ਪਹਿਲਾਂ ਇਹਨਾਂ ਨੇ ਦੇਖੋ ਸਾਰਾ ਮਜ਼ਦੂਰ ਤਬਕਾ ਮਸ਼ੀਨਰੀ ਲਿਆ ਕੇ ਖੇਤੀ ਚੋਂ ਬਾਹਰ ਕੀਤਾ।
ਕੀਤਾ ਜੀ।
ਤੇ ਹੁਣ ਕੰਪਨੀਆਂ ਲਿਆ ਕੇ ਕਿਸਾਨਾਂ ਨੂੰ ਬਾਹਰ ਕਰ ਰਹੇ ਆ, ਤਾਂ ਕੁੱਲ ਜ਼ਮੀਨ ਦੇ ਉੱਤੇ ਕਬਜ਼ੇ ਦਾ ਮਸਲਾ।
ਵੀ ਜਿਹੜਾ ਸਿਲਕ ਰੋਡ ਕਹਿ ਰਿਹਾ, ਸਿਲਕ ਰੋਡ ਜਿਹੜਾ ਬਣ ਰਿਹਾ, ਕਹਿੰਦੇ ਵੀ ਪੰਜਾਬ ਤੋਂ ਰਸ਼ੀਆ, ਰਸ਼ੀਆ ਤੋਂ ਜਿਵੇਂ ਵੱਡੇ ਉਹ ਕੰਟਰੀਆਂ ਨੇ ਉਹਨਾਂ ਦੇ ਵਿੱਚ ਦੀ ਲੰਘੂਗਾ ਇਹ, ਤੇ ਵੀ ਕਾਰੋਬਾਰ ਹੋਊਗਾ। ਉਹੀ ਗੱਲ ਕਾਰਪੋਰੇਟ ਘਰਾਣੇ ਦੀ ਸੇਵਾ ਹੀ ਆ ਜਿਹੜਾ ਕਰ ਰਹੇ ਆ ਇਹ।
ਸਾਹਿਬ, ਜਿਹੜਾ ਇਹ ਸੜਕਾਂ ਦੇ ਵੱਡੇ ਵੱਡੇ ਪ੍ਰੋਜੈਕਟ ਆ, ਇਹ ਕਾਰਪੋਰੇਟ ਘਰਾਣਿਆਂ ਵਾਸਤੇ ਹੀ ਹੈ, ਇਹ ਲੋਕਾਂ ਦੀ ਲੁੱਟ ਵਾਸਤੇ ਹੀ ਆ।
ਜਿਹੜਾ ਗੁਜਰਾਤ ਤੋਂ
ਕਿਉਂਕਿ ਆਮ ਬੰਦਾ ਤਾਂ ਇਹਦੇ 'ਚ ਚੜ੍ਹ ਹੀ ਨਹੀਂ ਸਕਦਾ। 70-70, 80-80 ਕਿਲੋਮੀਟਰ ਤੱਕ ਇਹ ਸੜਕਾਂ 20-20 ਫੁੱਟ ਉੱਚੀਆਂ ਨੇ।
ਹਾਂਜੀ।
ਆਮ ਬੰਦਾ ਤੇ ਪਿੰਡਾਂ ਦਾ ਬੰਦਾ ਕੋਈ ਨਹੀਂ ਚੜ੍ਹ ਸਕਦਾ। ਪਿਛਲੇ ਸਾਲ ਜਿਹੜੇ ਹੜ੍ਹ ਆਏ ਸੀ, ਸਾਡੀ ਬਿਲਕੁਲ ਸਰਕਾਰ ਦੇ ਸਾਰੇ ਅਧਿਕਾਰੀਆਂ ਨਾਲ ਅਸੀਂ ਬਹਿਸ ਕੀਤੀ, ਮੀਟਿੰਗ ਹੋਈ ਗਵਰਨਰ ਹਾਊਸ ਦੇ ਵਿੱਚ। ਅਸੀਂ ਕਿਹਾ ਵੀ ਆਹ ਜਿਹੜੀਆਂ ਤੁਸੀਂ ਸੜਕਾਂ ਕੱਢੀਆਂ ਗਲਤ ਢੰਗਾਂ ਨਾਲ, ਐਡੀਆਂ ਐਡੀਆਂ ਉੱਚੀਆਂ ਕੰਧਾਂ ਕੱਢਤੀਆਂ, ਉਹਦੇ ਕਰਕੇ ਸਾਰਾ ਇਹ ਆਇਆ ਹੜ੍ਹ। ਉਹ ਮੰਨੇ ਇਸ ਗੱਲ ਨੂੰ ਵੀ ਹਾਂ, ਹੜ੍ਹ ਇਸ ਕਰਕੇ ਆਇਆ, ਕਿਉਂਕਿ ਉਹ ਪ੍ਰਾਈਵੇਟ ਲੋਕ ਆ ਠੇਕੇਦਾਰ ਜਿਹੜੇ ਸੜਕਾਂ ਬਣਾ ਰਹੇ ਆ, ਉਹਨਾਂ ਨੇ ਕਿਤੇ ਪੁਲੀਆਂ ਨਹੀਂ ਛੱਡੀਆਂ, ਜੇ ਛੱਡੀਆਂ ਤਾਂ ਇੰਨੀਆਂ ਛੋਟੀਆਂ, ਉਹਨਾਂ ਵਿੱਚ ਦੀ ਪਾਣੀ ਨਹੀਂ ਲੰਘਿਆ, ਪਾਣੀ ਖੜਾ ਰਿਹਾ, ਹਜ਼ਾਰਾਂ ਏਕੜ ਫਸਲ ਮਰੀ ਆ। ਸੋ ਕਿਸੇ ਤਰ੍ਹਾਂ ਵੀ ਇਹ ਪੰਜਾਬ ਦੇ ਹਿੱਤ 'ਚ ਨਹੀਂ ਹੈਗੀਆਂ ਸੜਕਾਂ। ਲੋੜ ਜੋਗੀਆਂ ਇੱਥੇ ਬਹੁਤ ਸੜਕਾਂ ਪਹਿਲਾਂ ਹੀ ਬਹੁਤ ਨੇ, ਜਿਹੜੀਆਂ ਇਹ ਭਾਰਤਮਾਲਾ ਵਾਲੀਆਂ ਕੱਢੀਆਂ ਜਾ ਰਹੀਆਂ, ਪੰਜਾਬ ਦੇ ਲੋਕਾਂ ਨੂੰ ਇਹਨਾਂ ਦਾ ਕੋਈ ਫਾਇਦਾ।
ਇਹ ਗੁਜਰਾਤ ਤੋਂ ਸਿੱਧਾ ਅੰਮ੍ਰਿਤਸਰ ਤੱਕ ਦਾ ਸਿੱਧਾ ਰੋਡ ਹੈ ਇਹ, ਜਮਾਂ ਸਿੱਧੀ ਸੜਕ ਕਹਿ ਸਕਦੇ ਆਪਾਂ ਜਿਹੜੀ ਬਣੀ ਹੋਈ ਆ। ਇਹ ਗੁਜਰਾਤ ਦੇ ਵਿੱਚ ਜਿਹੜਾ ਕਾਰੋਬਾਰ ਅੰਬਾਨੀਆਂ ਦਾ ਚੱਲਦਾ ਜੀ। ਅੰਬਾਨੀਆਂ ਦੇ ਮਨ ਦੇ ਵਿੱਚ ਇਹ ਆ ਵੀ ਅਸੀਂ ਸਿੱਧਾ ਜੋ ਇੱਥੋਂ ਸਮਾਨ ਐਕਸਪੋਰਟ ਐਂਡ ਐਕਸਪੋਰਟ ਕਰਨਾ, ਇੰਪੋਰਟ ਐਕਸਪੋਰਟ ਕਰਨਾ, ਵੀ ਸਿੱਧਾ ਬਾਈ ਰੋਡ ਕਰੀਏ ਅਸੀਂ, ਸਾਨੂੰ ਕੋਈ ਦਿੱਕਤ ਨਾ ਆਵੇ। ਉਹਦੇ ਵਿੱਚ ਜਿਹੜਾ ਸਹਿਯੋਗ ਆਪਣੇ ਕੁਝ ਕੁ ਪੰਜਾਬ ਦੇ ਕਿਸਾਨ ਵੀ ਦੇ ਰਹੇ ਆ ਵੀ ਸਾਡੀ ਜ਼ਮੀਨ ਦਾ ਭਾਈ ਰੇਟ ਵੱਧ ਲੱਗ ਗਿਆ, ਸਾਨੂੰ ਵੱਧ ਪੈਸੇ ਮਿਲ ਗਏ। ਉਹ ਚੀਜ਼ ਦਾ ਤੁਸੀਂ ਕੀ ਕਹਿਣਾ ਚਾਹੋਗੇ ਵੀ ਆਹ ਜ਼ਮੀਨਾਂ ਵੇਚਣੀਆਂ ਸਹੀ ਆ ਜਾਂ ਗਲਤ ਆ?
ਬਿਲਕੁਲ ਗਲਤ ਨੇ, ਨਾ ਸਮਝੀ ਚੋਂ ਬੰਦੇ ਕਰ ਰਹੇ ਆ, ਉਹਨਾਂ ਨੂੰ ਪੂਰੀ ਇਸ ਗੱਲ ਦੀ ਸਮਝ ਨਹੀਂ ਹੈਗੀ। ਪਹਿਲੀ ਗੱਲ ਤਾਂ ਇਹ ਹੈ ਵੀ ਪੰਜਾਬ ਚੋਂ ਤੁਸੀਂ ਮਾਲ ਚੱਕਦੇ ਹੋ ਔਰ ਗੁਜਰਾਤ ਜਾ ਕੇ ਤੁਸੀਂ ਪਾਕਿਸਤਾਨ ਨਾਲ ਵਪਾਰ ਕਰਦੇ ਹੋ, ਤਾਂ ਪੰਜਾਬ ਚੋਂ ਕਿਉਂ ਨਹੀਂ ਕੀਤਾ ਜਾਂਦਾ?
ਵਪਾਰ ਕਰਦੇ।
ਪੰਜਾਬ ਤੋਂ ਲਾਂਘਾ ਖੋਲੋ। ਸਾਨੂੰ ਪੰਜਾਬ ਨੂੰ ਤਾਂ ਫਾਇਦਾ, ਅਸੀਂ ਵੀ ਮੰਨ ਲਾਂਗੇ ਵੀ ਅਸੀਂ ਸੜਕਾਂ ਲਈ ਜ਼ਮੀਨਾਂ ਦਿੱਤੀਆਂ, ਤਾਂ ਪੰਜਾਬ ਨੂੰ ਫਾਇਦਾ ਹੋਇਆ। ਇੱਥੇ ਕੋਈ ਵਪਾਰ ਤਾਂ ਹੋਵੇ ਨਾ, ਪੰਜਾਬ ਦੇ ਬਾਰਡਰਾਂ ਦੇ ਉੱਤੋਂ ਕੋਈ ਵਪਾਰ ਨਹੀਂ। ਵਪਾਰ ਸਾਰਾ ਹੋਣਾ ਗੁਜਰਾਤ ਤੋਂ।
ਗੁਜਰਾਤ ਤੋਂ।
ਠੀਕ ਹੈ, ਅਡਾਨੀਆਂ ਅੰਬਾਨੀਆਂ ਨੇ ਉੱਥੋਂ ਕਰਨਾ, ਤਾਂ ਪੰਜਾਬ ਦੇ ਲੋਕਾਂ ਨੂੰ ਉਹਦਾ ਕੀ ਫਾਇਦਾ? ਪੰਜਾਬ ਦੇ ਲੋਕਾਂ ਦੀ ਤਾਂ ਜ਼ਮੀਨ ਖੋਹੀ ਜਾਣੀ ਹੈ ਸਿਰਫ।
ਇਹ ਜਿਹੜਾ ਆਪਾਂ ਹੁਣ ਤੁਹਾਡੀ ਮੰਗ ਕੀ ਆ ਪੰਜਾਬ ਸਰਕਾਰ ਤੋਂ? ਮੈਂ ਤਾਂ ਇਹ ਵੀ ਦੇਖਿਆ, ਅਸੀਂ ਜਿੰਨੇ ਕੁ ਤੁਹਾਡੇ ਆਪਣੇ ਪਿੰਡ ਦੇ ਲੋਕ ਆ, ਜਿਹੜੇ ਵੀ ਕਿਤੇ ਧਰਨਾ ਲਾਉਣ ਜਾਂ ਕੁਝ ਵੀ ਕਰਨ, ਅਸੀਂ ਇਹਨਾਂ ਦੇ ਨਾਲ ਖੜੇ ਹੁੰਨੇ ਆ, ਅਸੀਂ ਜਾਂਦੇ ਆ ਉੱਥੇ, ਇਹਨਾਂ ਦਾ ਜੋ ਵੀ ਵੀਡੀਓ ਬਣਦੀ ਆ ਪਾ ਕੇ ਆਪਾਂ ਚੈਨਲ ਤੇ ਪਾਉਣੇ ਆ। ਵੀ ਮੈਂ ਹੁਣ ਆਹ ਚੀਜ਼ ਦੇਖੀ ਆ, ਅਸੀਂ ਜਦੋਂ ਦੇ ਸਾਨੂੰ ਵੀ ਸੋਚ ਸਮਝ ਆਈ ਆ ਵੀ ਜਦੋਂ ਦੀ ਇਹ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ, ਸਭ ਤੋਂ ਵੱਧ ਧਰਨੇ ਮੈਂ ਕਹਿੰਦਾ ਇਹਦੀ ਸਰਕਾਰ 'ਚ ਲੱਗੇ ਆ।
ਹਾਂ, ਇਹਨਾਂ ਨੂੰ ਤਾਂ ਦੇਖੋ ਜੀ, ਕੁਛ ਤਾਂ ਦੇਖੋ ਨੀਤੀਆਂ ਹੀ ਗਲਤ ਨੇ। ਉਦੋਂ ਵੀ ਅਗਲੀ ਗੱਲ ਇਹ ਆ ਵੀ ਇਹਨਾਂ ਨੂੰ ਮੈਨੇਜਮੈਂਟ ਵੀ ਨਹੀਂ ਆਉਂਦੀ। ਇਹਨਾਂ ਨੂੰ ਜਾਗ ਹੀ ਨਹੀਂ ਆਈ। ਹੁਣ ਝੋਨਾ ਕਿਉਂ ਰੁਲ ਗਿਆ? ਇੱਕ ਬਹੁਤ ਵੱਡਾ ਕਾਰਨ, ਹੋਰ ਵੀ ਬਹੁਤ ਸਾਰੇ ਕਾਰਨ ਆ, ਮੰਡੀ ਖਤਮ ਕਰਨੀ ਚਾਹੁੰਦੇ ਆ।
ਸਾਨੂੰ ਦੱਸੋ ਜੀ, ਆਹ ਕਾਰਨ ਵੀ ਦੱਸੋ ਵੀ ਝੋਨੇ ਦਾ ਵੀ ਕਾਰਨ ਜ਼ਰੂਰ ਦੱਸਿਓ।
ਇਹਦੇ 'ਚ ਇੱਕ ਬਹੁਤ ਵੱਡਾ ਕਾਰਨ ਇਹ ਆ ਵੀ ਇਹਨਾਂ ਨੇ ਸੈਂਟਰ ਸਰਕਾਰ ਤੇ ਕੋਈ ਦਬਾਅ ਪ੍ਰੈਸ਼ਰ ਹੀ ਨਹੀਂ ਪਾਇਆ ਵੀ ਸਾਨੂੰ ਥਾਂ ਖਾਲੀ ਕਰੋ। ਸੁੱਤੇ ਰਹੇ ਆਰਾਮ ਨਾਲ, ਇੱਕ ਦੂਜੇ ਦੇ ਚੁਟਕਲੇ ਸੁਣਾਈ ਗਏ। ਜਦੋਂ ਸਾਰੀ ਫਸਲ ਮੰਡੀਆਂ 'ਚ ਆ ਕੇ ਡਿੱਗ ਪਈ, ਫਿਰ ਕਹਿੰਦੇ ਜੀ ਹੁਣ ਅਸੀਂ ਸਰਕਾਰ ਨਾਲ ਗੱਲ ਕਰ ਰਹੇ ਹਾਂ। ਉਹ ਇੰਨਾ ਜਿਹੜਾ ਅਨਾਜ ਇੱਥੇ ਪਿਆ, ਉਹ 4-5 ਮਹੀਨਿਆਂ 'ਚ ਚੱਕਿਆ ਜਾਂਦਾ।
ਜਦੋਂ ਆਹ ਅਨਾਜ ਮੰਡੀਆਂ 'ਚ ਪਿਆ ਸੀ, ਮੈਂ ਕਹਿੰਦਾ ਵੀ ਭਗਵੰਤ ਮਾਨ ਵੀ ਬੈੱਡ ਤੇ ਪਿਆ ਸੀ, ਸੁਣਿਆ ਸੀ ਵੀ ਹਸਪਤਾਲ 'ਚ ਪਿਆ ਜੀ ਉਹ।
ਹਾਂ ਹਾਂ, ਉਹ ਤਾਂ ਫਿਰ ਪਤਾ ਹੀ ਆ ਸਾਰਿਆਂ ਨੂੰ। ਉਹ ਤੇ ਆਪਾਂ ਹੁਣ ਕਾਹਨੂੰ ਕਹਿਣਾ, ਮੁੱਖ ਮੰਤਰੀ ਆ, ਉਹ ਤਾਂ ਪਤਾ ਹੀ ਆ ਆਪਾਂ ਨੂੰ ਸਾਰਿਆਂ ਨੂੰ।
ਨਹੀਂ, ਜੇ ਉਹ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਕਲਪਾਈ ਜਾਂਦਾ ਤੇ ਫਿਰ ਆਪਾਂ ਨੂੰ ਕਹਿਣ 'ਚ ਕੀ ਦੁੱਖ ਤਕਲੀਫ ਹੈ ਜੀ?
ਉਹ ਤਾਂ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਜਿਸ ਤਰ੍ਹਾਂ ਦੀਆਂ ਉਹਦੀਆਂ ਆਦਤਾਂ ਨੇ, ਇੱਕ ਮੁੱਖ ਮੰਤਰੀ ਹੋਣ ਦੇ ਨਾਤੇ ਸ਼ੋਭਾ ਨਹੀਂ ਦਿੰਦੀਆਂ।
ਸ਼ੋਭਾ ਨਹੀਂ ਦਿੰਦੀਆਂ।
ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਤੁਸੀਂ ਐਡੀ ਵੱਡੀ ਕੁਰਸੀ ਤੇ ਬਹਿ ਗਏ, ਤੁਹਾਡੀ ਜ਼ਿੰਮੇਵਾਰੀ ਆ, ਪੰਜਾਬ ਖੇਤੀ ਆਧਾਰਿਤ ਸੂਬਾ, ਤਾਂ ਜ਼ਿੰਮੇਵਾਰੀ ਆ ਮੁੱਖ ਮੰਤਰੀ ਦੀ ਵੀ 6 ਮਹੀਨੇ ਪਹਿਲਾਂ ਪ੍ਰਬੰਧ ਕਰੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਫੇਰ ਤਾਂ ਅਸੀਂ ਕਹੀਏ ਵੀ ਪੰਜਾਬ ਸਰਕਾਰ ਨੇ ਤਾਂ ਲਾਤਾ ਸੀ ਜ਼ੋਰ।
ਇੱਕ ਪਾਸੇ ਤਾਂ ਰਿੰਗ ਰਿੰਗ ਧਰਨੇ ਜਦੋਂ ਹੁੰਦਾ ਨਾ ਕਿਤੇ ਇਹ ਇਕੱਠ ਹੁੰਦਾ ਜੀ, ਉੱਥੇ ਆ ਭਗਵੰਤ ਮਾਨ ਤਾਂ ਬਹੁਤ ਮਾਸਟਰ ਦਾ ਮੁੰਡਾ ਕਹਿੰਦਾ ਵੀ ਮੈਂ ਕਰ ਦੂੰ, ਉਹ ਕਰ ਦੂੰ, ਪੰਜਾਬ ਮੈਂ ਇੱਕ ਸੋਨੇ ਦੀ ਚਿੜੀ ਬਣਾ ਦੂੰ, ਵੀ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਕਹਿੰਦਾ ਮੈਂ ਰਾਜ ਕਰਨਾ। ਇਹ ਸਮਝ ਨਹੀਂ ਆਈ ਗੱਲ ਦੀ ਸਾਨੂੰ ਜੀ।
ਇਹ ਬੰਦਾ ਕਲਾਕਾਰ ਆ। ਆਪਾਂ ਇਹ ਗੱਲ ਸਮਝੋ।
ਕਿੱਤੇ ਤੋਂ ਕਲਾਕਾਰ ਆ ਜੀ।
ਹਾਂ, ਇਹ ਕਿੱਤੇ ਤੋਂ ਕਲਾਕਾਰ ਆ, ਹਲੇ ਤਾਈਂ ਵੀ ਮੁੱਖ ਮੰਤਰੀ ਨਹੀਂ ਬਣਿਆ, ਕਲਾਕਾਰ ਹੀ ਆ।
ਐਕਟਿੰਗ ਹੀ ਕਰਦਾ।
ਚੁਟਕਲੇ ਸੁਣਾਈ ਜਾਂਦਾ, ਐਕਟਿੰਗ ਹੀ ਕਰੀ ਜਾਂਦਾ।
ਚੁਟਕਲੇ ਵੱਧ ਸੁਣਾਉਂਦਾ, ਭਾਸ਼ਣ ਦਾ ਘੱਟ ਜ਼ੋਰ ਹੁੰਦਾ ਇਹਦਾ।
ਹਾਂ, ਇਸ ਕਰਕੇ ਉਹਦੀਆਂ ਗੱਲਾਂ ਨੂੰ ਕੋਈ ਗੰਭੀਰਤਾ ਨਾਲ ਲੈਣ ਦੀ ਲੋੜ ਨਹੀਂ ਹੈ। ਕੁਝ ਨਹੀਂ ਹੈ ਉਹਦੇ ਪਿੜ ਪੱਲੇ, ਕੁਝ ਵੀ ਨਹੀਂ ਹੈਗਾ, ਸਹੀ ਮਾਇਨੇ 'ਚ ਸੱਚੀ ਕੁਝ ਨਹੀਂ ਹੈਗਾ। ਕਿਉਂਕਿ ਅਸੀਂ ਵੀ ਜਾਂਦੇ ਹਾਂ, ਮੀਟਿੰਗਾਂ ਕਰਦੇ ਹਾਂ, ਹਾਂਜੀ ਆਹ ਵੀ ਕਰ ਦਾਂਗੇ, ਹਾਂਜੀ ਆਹ ਵੀ ਕਰ ਦਾਂਗੇ, ਬਾਹਰ ਆ ਕੇ ਕੁਝ ਨਹੀਂ ਹੋਣਾ।
ਕੁਛ ਨਹੀਂ ਹੋਣਾ। ਉੱਥੇ ਕੇਰਾਂ ਸਿਰ ਹਿਲਾ ਕੇ ਵੀ ਹਾਂ ਇਹ ਹੋਣਾ।
ਹਾਂ,
ਮੈਂ ਭਗਵੰਤ ਮਾਨ ਸਰਕਾਰ ਦੇ ਮੈਨੂੰ ਲੱਗਦਾ ਜਦੋਂ ਦੀ ਸਰਕਾਰ ਬਣੀ ਹੈ ਨਾ, ਸਾਰੇ ਐਮਐਲਏ ਹੋ ਗਏ, ਇਹ ਆਪ ਹੋ ਗਿਆ, ਸ਼ੁਰੂਆਤ ਇਹਨੇ ਕੀਤੀ। ਸਾਰਿਆਂ ਨੇ ਪਹਿਲਾਂ ਵਿਆਹ ਕਰਾਏ ਆ ਜੀ, ਵੀ ਪਹਿਲਾਂ ਮੇਨ ਕੰਮ ਘਰ ਵਸਾਈਏ ਆਪਾਂ, ਬਾਕੀ ਜਿਹੜਾ ਕੁਛ ਹੁੰਦਾ ਕਿਸਾਨ ਆ ਉਹ ਬਾਅਦ ਚ ਦੇਖਾਂਗੇ ਆਪਾਂ।
ਚਲੋ ਉਹ ਤਾਂ ਅਸੀਂ ਕਹਿੰਦੇ ਆ ਕਰਾਉਣ, ਵਸਣ ਰਸਣ, ਕੋਈ ਗੱਲ ਨਹੀਂ, ਵਿਆਹ ਕਰਾ ਲੈਣ, ਪਰ ਗੱਲ ਇਹ ਆ ਵੀ ਤੁਹਾਨੂੰ ਜ਼ਿੰਮੇਵਾਰੀ ਆ ਜਿਹੜੀ ਉਹ ਪੰਜਾਬ ਦੀ ਦਿੱਤੀ ਆ, ਪੰਜਾਬ ਦਾ ਪ੍ਰਬੰਧ ਚਲਾਉਣ ਦੀ ਦਿੱਤੀ ਆ ਲੋਕਾਂ ਨੇ।
ਉਹ ਇਹਨੂੰ ਪਤਾ ਨਹੀਂ ਗਾ ਜੀ।
ਉਹ ਤੇ ਉਹਨਾਂ ਦਾ ਕੋਈ ਵੀ ਖਿਆਲ ਨਹੀਂ, ਕਿਸੇ ਐਮਐਲਏ ਨੂੰ ਨਹੀਂ ਕੁਝ ਪਤਾ, ਕਿਸੇ ਮੰਤਰੀ ਨੂੰ ਨਹੀਂ ਪਤਾ, ਕਿਸੇ ਮੁੱਖ ਮੰਤਰੀ ਨੂੰ ਨਹੀਂ ਪਤਾ ਵੀ ਕਰਨਾ ਕੀ ਆ, ਸਰਕਾਰ ਚਲਾਉਣੀ ਕਿਵੇਂ ਆ।
ਜਦੋਂ ਤੁਸੀਂ ਧਰਨਾ ਧੁਰਨਾ ਲਾਇਆ ਜਾਂ ਕੁਛ ਵੀ ਕੀਤਾ, ਮਾਈਸਰਖਾਨਾ ਪਹੁੰਚਿਆ ਕਦੇ ਐਮਐਲਏ ਤੁਹਾਡੇ ਕੋਲੇ ਆ ਕੇ ਕਿਹਾ ਹੋਵੇ ਜੀ?
ਹਾਂਜੀ, ਪਹੁੰਚਿਆ, ਹਰ ਵਾਰੀ ਵਿਰੋਧ ਕਰਨ ਆਉਂਦਾ ਉਹ।
ਤੇ ਉਹਦੀ ਫਿਰ ਸੁਣਦਾ ਨਹੀਂ ਭਗਵੰਤ ਮਾਨ?
ਉਹ ਸਾਡਾ ਵਿਰੋਧ ਕਰਨ ਆਉਂਦਾ।
ਓਹੋ ਹੋ।
ਉਹਦਾ ਜਿੰਨਾ ਜ਼ੋਰ ਲੱਗਦਾ, ਜਿੰਨਾ ਜ਼ੋਰ ਲੱਗ ਰਿਹਾ ਮਾਈਸਰਖਾਨੇ ਦਾ, ਉਹ ਸਾਡੇ ਵਿਰੋਧ 'ਚ ਲੱਗ ਰਿਹਾ, ਕਿਸਾਨਾਂ ਦੇ ਵਿਰੋਧ ਦੇ ਵਿੱਚ। ਇੱਥੇ ਨਿੱਕਾ ਮੋਟਾ ਕੋਈ ਮਸਲਾ ਹੋਵੇ, ਉਹਦੇ 'ਚ ਵੜ ਜਾਣਾ ਉਹਨੇ। ਇੱਕ ਬਿਜਲੀ ਦੀ ਲਾਈਨ ਵੀ ਨਿਕਲਣੀ ਆ ਨਾ, ਉਹਦੇ 'ਚ ਵੀ ਵੜ ਜਾਣਾ ਉਹਨੇ।
ਅੱਛਾ। ਹਾਂ। ਵੀ ਦਖਲਅੰਦਾਜ਼ੀ ਕਰਦਾ ਵੀ ਮੈਂ ਕੰਮ ਕਰ ਰਿਹਾ।
ਨਹੀਂ, ਨਹੀਂ, ਜੇ ਅਸੀਂ ਕਹਿੰਦੇ ਆ ਵੀ ਬਈ ਸਕੂਲ ਮੂਹਰੇ ਟਰਾਂਸਫਾਰਮਰ ਕਿਉਂ ਲਾਉਣਾ, ਨਿਆਣੇ ਆ ਉੱਥੇ। ਨਹੀਂ ਜੀ, ਇੱਥੇ ਹੀ ਲਵਾਉਣਾ।
ਹਾਂਜੀ ਬਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਾਈਸਰਖਾਨੇ ਵਾਲੇ ਨੇ ਬਈ ਸਾਰੇ ਪਿੰਡਾਂ 'ਚ ਪੁੱਛ ਲਓ, ਸਾਰੇ ਪੁੱਠੇ ਕੰਮ ਹੀ ਕਰੇ, ਇੱਕ ਵੀ ਸਿੱਧਾ ਨਹੀਂ ਕਰਿਆ।
ਅੱਛਾ ਜੀ।
ਕੋਈ ਵੀ ਕੰਮ ਪੁੱਛ ਲਓ, ਕਿਸੇ ਮਰਜ਼ੀ ਪਿੰਡ 'ਚ ਜਾਓ, ਪੁੱਛੋ ਉਹਦੇ ਬਾਰੇ, ਸਾਰੇ ਪੁੱਠੇ ਕੰਮ ਕਰੇ।
ਜਿਹੜਾ ਆਪਣਾ ਮੌੜ ਹਲਕਾ?
ਹਾਂ, ਮੌੜ ਹਲਕੇ 'ਚ ਕਿਤੇ ਮਰਜ਼ੀ ਪਤਾ ਕਰੋ।
ਜਦੋਂ ਆਹ ਪਿੱਛੇ ਜਿਹੇ ਵੋਟਾਂ ਪਾਈਆਂ, ਭਾਂਡੇ ਵਾਲੀ ਦੁਕਾਨ ਤੇ ਵੀ ਨਾ ਕੋਈ ਕਹਿੰਦੇ ਵੀ ਇਹ ਘੇਰ ਲਿਆ ਸੀ, ਭਾਂਡੇ ਵਾਲੀ ਦੁਕਾਨ 'ਚ ਸ਼ਟਰ ਲਾਤਾ ਸੀ, ਬਹਾ ਲਏ ਸੀ ਅੰਦਰ ਵੜ ਕੇ।
ਇਹਦੇ ਕੰਮ ਹੀ ਇਹੋ ਜਿਹੇ ਆ ਬਈ, ਲਾਉਣੇ ਹੀ ਪੈਂਦੇ ਨੇ। ਇਹਦੇ ਕੰਮ ਹੀ ਸਾਰੇ, ਕਿਤੇ ਵੀ ਪਿੰਡ 'ਚ ਤੁਸੀਂ ਜਾਓ, ਮੀਡੀਆ ਵਾਲਾ ਇਹਦੇ ਬਾਰੇ ਪੁੱਛੋ, ਸਾਰੇ ਇਹਦੇ ਕੰਮ ਪੁੱਠੇ ਆ।
ਅੱਛਾ, ਵੀ ਕੋਈ ਕੰਮ
ਸਿੱਧਾ ਇਹਨੇ ਕੋਈ ਵੀ ਨਹੀਂ ਕਰਿਆ।
ਵੀ ਲੋਕ ਸਲਾਹੁਣ ਉਹਨੂੰ, ਉਹ ਕੰਮ ਨਹੀਂ ਕੀਤਾ ਇਹਨੇ।
ਆਹ ਗੋਸਲ ਪਿੰਡ 13 ਸਾਲਾਂ ਦੀ ਕੁੜੀ ਨਾਲ ਬਲਾਤਕਾਰ ਹੋਇਆ ਸੀ, ਜਿਹਨੇ 54 ਸਾਲ ਦੇ ਬੰਦੇ ਨੇ ਬਲਾਤਕਾਰ ਕਰਿਆ, ਉਹਦੇ ਵੱਲ ਦਾ ਹੋ ਕੇ ਖੜ ਗਿਆ, ਪਰਚਾ ਨਾ ਕੱਟਣ ਦੇਵੇ ਸਾਨੂੰ।
ਇਹ ਬਲਾਤਕਾਰ ਸੁਣਿਆ ਸੀ ਅਸੀਂ, 13 ਸਾਲ ਦੀ ਕੁੜੀ ਦਾ ਹੋਇਆ ਸੀ, ਉਹਦਾ ਪਿਓ ਕਹਿੰਦੇ ਵੀ ਸੀਰੀ ਸੀ, ਕਿਸੇ ਦੇ ਘਰੇ ਕੰਮ ਕਰਦਾ ਸੀ।
ਹਾਂਜੀ, ਅਸੀਂ, ਹਾਂ, ਹਾਂ, ਪਰਚਾ ਨਹੀਂ ਕੱਟਿਆ ਬੰਦਾ, ਉਹ ਹਜੇ ਤਾਈਂ ਵੀ ਨਹੀਂ ਫੜਿਆ।
ਉਹ ਦੋ ਬੰਦਿਆਂ ਨੇ ਕੀਤਾ ਸੀ?
ਇੱਕ ਬੰਦੇ ਨੇ ਕਰਿਆ ਸੀ ਉਹਨੇ। ਇਦੋਂ ਪਹਿਲਾਂ ਵੀ ਪਿੰਡ 'ਚ ਬਈ ਉਹਦੀਆਂ ਆਈਆਂ ਸ਼ਿਕਾਇਤਾਂ ਉਹ ਬੰਦੇ ਦੀਆਂ, ਤੇ ਉਹਦੇ ਤੇ ਪਰਚਾ ਕੱਟਣ ਨਾ ਦੇਣ, ਪਰਚਾ ਮਸਾਂ ਕਟਾਇਆ ਤਾਂ ਉਹਨੂੰ ਫੜਿਆ ਨਹੀਂ, ਹਜੇ ਤਾਈਂ ਵੀ ਨਹੀਂ ਫੜਿਆ। ਉਸ ਤੋਂ ਬਾਅਦ ਉਹਨਾਂ ਦੇ ਟੱਬਰ ਦੇ ਜੀ ਚੱਕ ਕੇ ਲੈ ਗਿਆ ਉਹ ਬੰਦਾ, 54 ਸਾਲ ਦਾ ਬੰਦਾ।
ਅੱਛਾ ਜੀ।
ਤੇ ਹਜੇ ਤਾਈਂ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਮੈਂ ਵੀ ਸੁਣੀ ਐ ਸੀ ਇਹ ਗੱਲ ਵੀ ਉਹ ਦੋ ਗੋਸਲ ਪਿੰਡ ਦਾ ਜਦੋਂ ਇਹ ਕਾਂਡ ਹੋਇਆ ਸੀ।
ਗੋਸਲ ਪਿੰਡ ਦਾ ਬਈ, ਅਸੀਂ ਆਪ ਗਏ ਆ, ਹਾਂ। ਹਾਂ, 54 ਸਾਲ ਦਾ ਬੰਦਾ ਬਈ ਉਹ ਆਪ, ਸਿਆਣਾ ਬੰਦਾ।
ਇਹ ਤਾਂ ਯਾਰ ਬਹੁਤ ਗਲਤ ਗੱਲ ਆ। ਦੇਖੋ, ਪੰਜਾਬ ਸਰਕਾਰ ਨੂੰ ਵੀ ਇਹ ਚੀਜ਼ ਚਾਹੀਦਾ। ਫਿਰ ਕਿਵੇਂ ਆਪਾਂ ਕਹਿ ਸਕਦੇ ਆ ਵੀ ਆਪਣੇ ਹੱਥ ਇਹ ਸਰਕਾਰ ਚੰਗੀ ਆ ਜਾਂ ਬਦਲਾਅ ਕਰ ਰਹੀ ਆ, ਕੁਝ ਵੀ ਆ ਨਾ। ਜਿਵੇਂ ਆਹ ਗੱਲ ਸੁਣੀ ਵੀ 13 ਸਾਲ ਦੀ ਬੱਚੀ ਦਾ ਬਲਾਤਕਾਰ ਹੋਇਆ, ਪਿੰਡ ਗੋਸਲ ਦੇ ਵਿੱਚ ਹੋਇਆ, 54 ਸਾਲ ਦੇ ਬੰਦੇ ਨੇ ਕੀਤਾ। ਜਦੋਂ ਉਹਦਾ ਕੇਸ ਹੋਣਾ ਸੀ, ਕਹਿੰਦੇ ਵੀ ਮੁੱਖ ਮੰਤਰੀ, ਜਿਹੜਾ ਮੁੱਖ ਮੰਤਰੀ ਐਮਐਲਏ ਸੁਖਬੀਰ ਮਾਈਸਰਖਾਨਾ, ਵੀ ਉਹਨਾਂ ਦੇ ਵੱਲ ਦਾ ਹੋ ਗਿਆ ਜਿਹੜੇ ਦੋਸ਼ੀ ਸੀਗੇ।
ਹਾਂ, ਹਾਂ। ਦੋਸ਼ੀ ਸੀ।
ਆਹ ਕਾਂਡ ਦੇ।
ਹਾਂ, ਹਾਂ।
ਬਹੁਤ ਗਲਤ ਗੱਲ ਆ ਜੀ, ਸ਼ਰਮ ਵਾਲੀ ਗੱਲ ਆ। ਮੈਂ ਕਹਿੰਦਾ ਇਹਨੂੰ ਚੁਣਿਆ ਹੀ ਕਿਉਂ ਸੀ ਤੁਹਾਡੇ ਪਿੰਡ ਦੇ ਏਰੀਏ ਦੇ ਲੋਕਾਂ ਨੇ? ਗਲਤ ਡਿਸੀਜਨ ਲੈ ਲਿਆ, ਹੁਣ ਪਛਤਾਈ ਜਾਂਦੇ ਆ ਉਹ ਚੀਜ਼ ਦਾ।
ਉਦੋਂ ਇਹਨਾਂ ਦੀ ਹਵਾ ਹੀ ਬਾਹਲੀ ਬਣ ਗਈ ਬਈ।
ਹਾਈਪ ਸੀ ਬੰਦੇ ਦੀ ਇਹਨਾਂ ਦੀ ਵੀ ਮਾਨ ਸਰਕਾਰ ਬਹੁਤ ਕੁਝ
ਹੁਣ ਪਤਾ ਲੱਗੂ ਹੈ ਨਾ, ਹੁਣ ਆਵੇ ਦੁਬਾਰੇ ਫੇਰ ਪਤਾ ਲੱਗੂ ਵੀ ਝਾੜੂ ਵਾਲੇ ਜਿੱਤਦੇ ਤੇ ਕੀ ਹੈ, ਦੁਬਾਰੇ ਪਤਾ ਲੱਗੂ ਇਹਨਾਂ ਨੂੰ।
ਬਈ ਆਹ ਗੋਸਲ ਪਿੰਡ ਵਾਲਿਆਂ ਵੱਲੋਂ ਕੋਈ ਧਰਨਾ ਧੁਰਨਾ ਕੁਝ ਨਹੀਂ ਕੀਤਾ ਗਿਆ ਉਹਨਾਂ
ਬਈ ਕਰਿਆ, ਅਸੀਂ ਗਏ ਆ, ਧਰਨਾ ਵੀ ਲਾਇਆ, ਕੋਈ ਸੁਣਦਾ ਹੀ ਨਹੀਂ ਉੱਥੇ।
ਅੱਛਾ ਜੀ।
ਐਸਐਚਓ ਨਹੀਂ ਸੁਣੀ ਕਿਸੇ ਨੇ, ਅਸੀਂ ਘੱਟੋ ਘੱਟ 20 ਵਾਰ ਤਾਂ ਮੈਂ ਜਾਇਆ ਆ।
ਇੱਕ ਵੀ ਵਾਰ ਨਹੀਂ ਉਹਨੇ ਬੰਦਾ ਹੀ ਪੇਸ਼ ਹੀ ਨਹੀਂ ਹੋਇਆ ਉਹ ਹਜੇ ਤਾਈਂ ਵੀ।
ਅੱਛਾ ਜੀ।
ਹਾਂ।
ਇਹ ਗੱਲ ਅਸੀਂ ਵੀ ਸੁਣੀ ਸੀ ਵੀ ਦੋ ਬੰਦੇ ਸੀ, ਪਰ ਨਾਮ ਇੱਕ ਦਾ ਨਿਕਲਿਆ ਸੀ ਉਹਦੇ ਚੋਂ, ਦੂਜੇ ਦਾ ਨਾਮ ਪਹਿਲੇ ਹੀ ਕਢਾਤਾ ਸੀ ਉਹਨਾਂ ਨੇ।
ਹੋਰ ਵੀ ਤੁਸੀਂ ਪਿੰਡਾਂ 'ਚ ਪਤਾ ਕਰ, ਹਾਂ
ਦੋ ਬੰਦਿਆਂ ਦੇ ਕੰਮ ਸੀ ਇਹ।
ਹਾਂ, ਇੱਕ ਹਾਂ।
ਹਾਂ।
ਉਦੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਉਹਦੀ ਮਾਂ ਤੇ ਕੁੜੀ ਨੂੰ ਖੁਦ ਚੱਕ ਕੇ ਲੈ ਗਏ।
ਅੱਛਾ ਜੀ।
ਹਾਂ, ਮੀਡੀਆ ਵਾਲੇ ਤੇ ਮੈਂ ਵੀ ਖਬਰ ਲਵਾਈ ਸੀ, ਉਹਨੇ ਲਾਈ।
ਸ਼ਰੇਆਮ ਗੁੰਡਾਗਰਦੀ।
ਹਾਂ, ਗੁੰਡਾਗਰਦੀ। ਹੁਣ ਵੀ ਪਤਾ ਕਰ ਲਓ, ਬੰਦਾ ਹਜੇ ਵੀ ਨਹੀਂ ਫੜਿਆ ਗਿਆ।
ਕੀ ਨਾਮ ਆ ਮੁੰਡੇ ਦਾ?
ਉਹ ਬੰਦੇ ਦਾ ਨਾਂ ਨਹੀਂ ਆਈ ਮੇਰੇ ਕੋਲ, ਉਹਦੇ ਹੈਗੀ ਆ ਸਾਰਾ ਕੁਝ, ਨਾਮ ਨਹੀਂ ਮੈਂ ਬੰਦੇ ਦਾ ਜਾਣਦਾ।
ਮੈਨੂੰ ਦਿਓ ਤੁਸੀਂ, ਆਪਾਂ ਐਡ ਕਰਾਂਗੇ।
ਹਾਂ, ਮੈਂ ਦੇ
ਹੋ ਸਕਦਾ ਇਹ ਵੀਡੀਓ ਕਿਸੇ ਮੰਤਰੀ ਤੱਕ ਜਾਂ ਕਿਸੇ ਬੰਦਿਆਂ ਤੱਕ ਤਾਂ ਜਾਵੇ, ਜੋ ਉਹ ਬੰਦੇ ਨੂੰ ਆਪਾਂ ਇਨਸਾਫ ਦਵਾ ਸਕੀਏ, ਉਹਦੇ ਪਿਓ ਨੂੰ ਇਨਸਾਫ ਮਿਲ ਜਾਏ ਜਾਂ ਕੁਝ ਵੀ, ਹਨਾ।
ਮੇਰੀ ਖਬਰ ਲਵਾਈ ਵੀ ਆ, ਮੈਂ ਤੁਹਾਨੂੰ ਉਹ ਵੀ ਦਿੰਦਾ। ਕੱਢੇ। ਹਾਂ, ਆਪਣੇ ਖਬਰ ਲਾ ਕੇ ਗਿਆ ਸੀ ਮੁੰਡਾ, ਉਹ ਤੋਂ ਖਬਰ ਲਵਾਈ ਸੀ, ਫੇਰ ਵੀ ਕੋਈ ਉਹ ਨਹੀਂ ਹੋਇਆ।
ਕੋਈ ਗੱਲ ਨਹੀਂ, ਆਪਾਂ ਪੂਰੀ ਸਪੋਰਟ ਕਰਾਂਗੇ ਬਾਈ ਜੀ।
ਹਾਂ, ਝੋਨੇ ਦਾ ਝੋਨਾ ਨਹੀਂ ਵਿਕਦਾ, ਮੰਡੀਆਂ 'ਚ ਪਿਆ।
ਕਿਵੇਂ ਕਿਵੇਂ ਵੀਰੇ? ਝੋਨਾ, ਅੱਛਾ ਜੀ।
ਹਾਂ,
ਉਹਦੇ ਕੋਈ ਪੰਜਾਬ ਸਰਕਾਰ ਦਾ ਉਹ ਨਹੀਂਗਾ।
ਨਾ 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 ਬਈ, ਇਹਨੂੰ ਅਸਲ ਤਾਂ ਹੁਣ ਪਤਾ ਲੱਗੂ, ਅੱਗੇ ਤਾਂ ਕੁੱਤਾ ਵੀ ਖੜਾ ਹੋ ਜਾਂਦਾ ਝਾੜੂ ਵਾਲੇ ਦਾ, ਉਹਨੇ ਵੀ ਜਿੱਤਣਾ ਹੀ ਸੀ।
ਉਹ
ਜੇ ਹੁਣ ਜਿੱਤ ਕੇ ਦਿਖਾਵੇ ਜੇ ਮਾਂ ਦਾ ਪੁੱਤ ਤਾਂ ਹੁਣ ਪਤਾ ਲੱਗੂਗਾ ਜਦੋਂ ਆਉਣਗੇ 27 ਚ।
ਅਸਲ 'ਚ ਨਾ ਇਹ ਗੁੰਡਾਗਰਦੀ, ਚਿੱਟਾ, ਇਹ ਲੁੱਟ ਖੋਹ, ਸਾਰਾ ਕੁਝ ਇਹਦੇ ਰਾਜ 'ਚ ਹੋ ਰਿਹਾ।
ਲੁੱਟ ਖੋਹ ਮੰਡੀ 'ਚ ਸਾਰੇ ਆਮ ਆ ਬਈ।
ਇਹ ਕਹਿੰਦਾ ਸੀ ਮੈਂ ਖਤਮ ਕਰ ਦੂੰ, ਐ ਕਰ ਦੂੰ, ਜਾਂ ਉਹ ਕਰ ਦੂੰ।
ਹਾਂ,
ਮੈਂ ਕਹਿੰਦਾ ਜਦੋਂ ਅਕਾਲੀਆਂ ਦੀ ਸਰਕਾਰ ਸੀ ਨਾ, ਆਪਾਂ ਕਿਸੇ ਸਰਕਾਰ ਦਾ ਉਹ ਨਹੀਂ ਕਰਦੇ ਜੀ ਵੀ ਅਸੀਂ ਐ ਨਹੀਂ ਕਹਿੰਦੇ।
ਆਹ ਦੇਖ ਬਈ ਖਬਰ ਵੀ ਲਵਾਈ ਇਹ।
ਹਾਂ, ਵੀ ਸਭ ਤੋਂ ਵੱਧ ਜਿਹੜੇ ਗਲਤ ਕੰਮ ਇਹਦੀ ਸਰਕਾਰ 'ਚ ਹੋਏ ਸੀ। ਮੈਂ ਕਹਿੰਦਾ ਵੀ ਮੈਂ ਕਿਸੇ ਸਰਕਾਰ ਦੀ ਸਪੋਰਟ ਨਹੀਂ ਕਰਦਾ ਵੀ ਆਪਣੀ ਸਾਰੇ ਬਰਾਬਰ ਆ, ਪਰ ਮੈਂ ਕਹਿੰਦਾ ਜਦੋਂ ਸੁਖਬੀਰ ਬਾਦਲ ਆ ਗਿਆ ਜਾਂ ਬਾਦਲ ਸੀ ਨਾ, ਵੱਡਾ ਬਾਦਲ ਸੀ, ਉਦੋਂ ਬਹੁਤ ਘੱਟ ਸੀ ਆ ਚੀਜ਼ਾਂ।
ਹਾਂ, ਇਹਨਾਂ ਨਾਲ ਤਾਂ ਬਈ ਸਾਰੇ ਹੀ ਥੱਲੇ ਆ। ਇਹ ਸਾਰਿਆਂ ਦੇ ਸਿਰੇ ਵਾਲੇ ਬਣ ਗਏ, ਸਾਰਿਆਂ ਨਾਲ ਸਿਰੇ ਵਾਲੇ ਇਹ ਆ।
ਹੂੰ, ਸਿਰੇ ਵਾਲੇ ਬਣ ਗਏ, ਸਹੀ ਗੱਲ ਆ। ਉਹ ਇੱਕ ਕਹਾਵਤ ਸੀਗੀ, ਕਹਿੰਦੇ ਜੀ, ਚਲੋ ਸੁਣਾ ਦਿੰਨੇ ਆ ਵੀ ਇੱਕ ਬੰਦਾ ਹੁੰਦਾ ਸੀਗਾ ਜੀ, ਠੀਕ ਆ, ਉਹਦਾ ਕੀ ਕੰਮ ਸੀ ਉਹ ਨਾ ਵੀ ਗਲੀਆਂ ਦੇ ਵਿੱਚ ਜਿੱਥੇ ਜੀ ਕਰਦਾ ਉੱਥੇ ਜਾ ਜਾ ਮੂਤ ਦਿੰਦਾ ਸੀਗਾ ਉਹ ਰਾਤ ਨੂੰ, ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਰੇ ਪਿੰਡ ਦੇ ਉਹਦੇ ਕੋਲ ਦੁਖੀ ਸੀਗੇ, ਠੀਕ ਆ। ਉਹ ਕਹਿੰਦੇ ਵੀ ਕਿਤੇ ਕਰਦੇ ਕਰਾਉਂਦੇ ਆ ਠੰਡ ਆ ਗਈ ਬਾਹਲੀ ਤੇ ਉਹ ਆਈ ਮੂਤਣ ਗਿਆ ਤੇ ਉਹ ਬੰਦਾ ਗਿਆ ਮਰ।
ਅੱਛਾ ਜੀ।
ਮਰ ਗਿਆ। ਉਹਦੇ ਦੋ ਮੁੰਡੇ ਸੀਗੇ ਜੀ।
ਹਾਂਜੀ।
ਦੋ ਚੋਂ ਇੱਕ ਨੇ ਕੀ ਕੀਤਾ, ਇੱਕ ਜਾ ਕੇ ਉਹਨਾਂ ਦੇ ਫਿਰ ਰਾਤ ਨੂੰ ਉਹ ਤੇ ਉਹਦੀ ਵੀ ਆਦਤ ਹੋਈ ਸੀ ਕਿਉਂਕਿ ਪਿਓ ਵਾਲੇ ਲੱਛਣ ਤਾਂ ਆਉਣੀ ਆ ਮੁੰਡੇ 'ਚ।
ਹੂੰ ਹੂੰ
ਉਹ ਜਾ ਕੇ ਹਰੇਕ ਦੇ ਬਾਰ 'ਚ ਵੀ ਟੱਟੀ ਕਰ ਦਿਆ ਕਰੇ, ਠੀਕ ਆ।
ਹੂੰ
ਉਹ ਪਿੰਡ ਵਾਲੇ ਕਹਿੰਦੇ ਹਾਰ ਕੇ ਵੀ ਇਦੋਂ ਤੇਰਾ ਪਿਓ ਹੀ ਚੰਗਾ ਸੀ, ਹੈਂ, ਜਿਹੜਾ ਕੱਲਾ ਮੂਤ ਕੇ ਸਾਰ ਦਿੰਦਾ ਸੀ, ਇਦੋਂ ਤੇਰਾ ਪਿਓ ਚੰਗਾ ਸੀ।
ਹਾਂ, ਲੱਖਾ ਸਿਧਾਣਾ ਇਹਦੇ ਨੂੰ ਹੁਣ ਬਾਹਰ ਕੇ ਦੇਖੋ, ਰਾਤ ਪਰਸੋਂ ਪੁਲਿਸ ਕਿੰਨੀ ਆ ਲਾਈ, ਉਹ ਪ੍ਰਵਾਸੀ ਬੰਦਿਆਂ ਨੇ ਦੋ ਬੰਦੇ ਮਾਰੇ ਨਾ ਆਪਣੇ,
ਦੋ ਮੁੰਡੇ ਮਾਰਤੇ ਜੀ। ਹਾਂ, ਲੱਖਾ ਦਾ ਰਿੰਗ ਰਿੰਗ ਮਰ ਗਿਆ।
ਰਿੰਗ ਰਿੰਗ ਮਾਰ ਕੇ ਉਹਨੂੰ ਜਾਣ ਵੀ ਨਹੀਂ ਦਿੱਤਾ। ਉਹਦੇ ਉੱਤੇ ਬਾਹਰ ਕੇ ਰਾਤ ਹੀ ਪੁਲਿਸ ਖੜੀ ਰਹੀ ਹੈ ਸਾਰੀ, ਵੀ ਦੂਜੇ ਮੁੰਡੇ ਦੀ ਡੈਥ ਹੋ ਗਈ ਨਾ, ਵੀ ਕਿਤੇ ਪਹੁੰਚ ਕੇ ਦੁਬਾਰੇ ਮੁੱਦਾ ਨਾ ਠਾ ਲੇ।
ਹਾਂ, ਜਾਨ ਵੀ ਦਿੱਤਾ। ਅੱਛਾ ਜੀ। ਹਾਂ, ਇਹ ਲੱਖਾ ਸਿਧਾਣਾ ਹੋ ਗਿਆ, ਭਾਨਾ ਸਿੱਧੂ ਹੋ ਗਿਆ, ਇਹਨਾਂ ਨੂੰ ਤਾਂ ਕਿਤੇ ਜਾਣ ਹੀ ਨਹੀਂ ਦਿੰਦੇ ਪਤੰਦਰ ਇਹ।
ਹਾਂ, ਆ ਪਾਣੀ ਦੇ ਮੁੱਦੇ ਤੇ ਜਾਣਾ ਉਹਦੇ ਨੂੰ ਫੇਰ ਇਹਦਾ ਉਹ ਆ। ਚੰਗੇ ਬੰਦੇ ਨੂੰ ਚੰਗਾ ਕਵਾਂਗੇ, ਹੈਂ, ਕਿਹੜਾ ਸਾ ਪੰਜਾਬ ਦੀ ਆਵਾਜ਼ ਉਠਾਊਗਾ ਬਈ, ਚੰਗਾ ਹੀ ਆ ਸਾਡੇ ਲਈ।
ਕਰਾ ਕਰ ਲੈਂਦੇ ਆ। ਕਵਾਂਗੇ, ਬਿਲਕੁਲ ਕਵਾਂਗੇ ਜੀ, ਕਵਾਂਗੇ ਬਿਲਕੁਲ। ਚੰਗਾ ਹੀ ਆ। ਲੱਖਾ ਸਿਧਾਣਾ ਕਹਿ ਕੇ ਹੰਭ ਗਿਆ ਵੀ ਭਾਈ ਪੰਜਾਬ ਵਿੱਚੋਂ ਭਈਆ ਰਾਜ ਖਤਮ ਕਰੋ।
ਇਹ ਤਾਂ ਸਾਰਿਆਂ ਨਾਲੋਂ ਸਿਰੇ ਦੇ ਬੰਦੇ ਆ ਇਹ ਝਾੜੂ ਵਾਲੇ।
ਆਹ ਪਿੱਛੇ ਜੇ ਵੀਡੀਓ ਪਾਈ ਸੀ ਮੈਂ ਇੱਕ, ਮੰਡੀ ਦੇ ਵਿੱਚ ਭਈਆਂ ਨੇ ਹੜਤਾਲ ਕਰਤੀ ਤੇ ਜ਼ਿਮੀਂਦਾਰਾਂ ਦੀ ਇੰਨੀ ਪੇਸ਼ ਨਹੀਂ ਚੱਲੀ ਵੀ ਉਹਨਾਂ ਨੂੰ ਕਹਿ ਦਈਏ ਬਾਈ ਤੁਸੀਂ ਆਹ ਕਰ ਲਓ, ਆਹ ਕਰ ਲਓ, ਅੜ ਕੇ ਖੜ ਗਏ, ਠੀਕ ਆ।
ਹਾਂ, ਅੜ ਕੇ ਖੜਦੇ ਆ ਬਈ।
ਦੋ ਮੁੰਡੇ ਮਾਰਤੇ ਭਈਆਂ ਨੇ ਜੀ, ਠੀਕ ਆ। ਇੱਕ ਆਹ ਲੁਧਿਆਣੇ ਦੇ ਵਿੱਚ ਕਿਸੇ ਸਰਦਾਰ ਬੰਦੇ ਦੀ ਰੇਹੜੀ ਚਕਾਤੀ ਭਈਆਂ ਨੇ, ਵੀ ਸ਼ਰੇਆਮ ਗੁੰਡਾਗਰਦੀ।
ਹੂੰ ਜਮਾਂ ਪਹਿਲਾਂ ਲੱਖਾ ਗਿਆ ਤੇ ਲੇਬਰ ਵਾਲੇ ਵਿਚਾਰੇ ਜਿਹੜੇ ਗੱਟੇ ਲਾਹੁੰਦੇ ਚੱਕਦੇ ਆ, ਉਹਨਾਂ ਦੇ ਇਹ ਮੂਹਰੇ ਠੇਕੇਦਾਰ ਬਣ ਕੇ ਪੈਸੇ ਖਾਈ ਗਏ ਆ। ਪ੍ਰਵਾਸੀ ਬੰਦੇ ਨੂੰ ਨਹੀਂ ਕਹਿੰਦੇ, ਪੰਜਾਬੀ ਨੂੰ ਤਾਂ ਕੰਮ ਵੀ ਨਹੀਂ ਕਰਨ ਦਿੰਦੇ ਇਹ।
ਨਹੀਂ ਕਰਨ ਦਿੰਦੇ।
ਜਿਹੜਾ 200-400 ਕਮਾਉਣ ਵਾਲਾ ਬੰਦਾ ਨਾ, ਪੰਜਾਬੀ ਨੂੰ ਤਾਂ ਉਹ ਵੀ ਨਹੀਂ ਕਰਨ ਦਿੰਦੇ। ਚਿੱਟਾ ਸ਼ਰੇਆਮ ਆ ਜਮਾਂ।
ਸਾਰਿਆਂ ਦੇ ਇਹ ਕਾਰਸਤਾਨੀ ਇਹ ਆ ਭਾਈ, ਕੋਈ ਸਮਝ ਨਹੀਂ ਆਉਂਦਾ ਪੰਜਾਬ ਚੱਲ ਕਿਵੇਂ ਰਿਹਾ। ਪੰਜਾਬ ਦੇ ਲੋਕ ਆਪ ਪੰਜਾਬ ਚਲਾ ਰਹੇ ਆ।
ਇਹਨੂੰ 27 ਵੇਲੇ ਨੂੰ ਜਮਾਂ ਲੋਕ ਦੱਸ ਦੇਣਗੇ।
ਦੱਸ ਦੇਣਗੇ ਜੀ।
ਜੇ ਝਾੜੂ ਵਾਲਾ ਕੋਈ ਬਾਹਲੇ ਕਹਿੰਦਾ ਨਾ ਮੈਂ ਸੋਨੇ ਦੀ ਚਿੜੀ ਬਣਾਈ ਆ, ਇਹਨੂੰ 27 ਚ ਪੁੱਛਣਗੇ।
ਆਪ ਦੀ ਬਣਾ ਗਿਆ ਵੀਰੇ ਸੋਨੇ ਦੀ ਚਿੜੀ, ਲੋਕਾਂ ਤੋਂ ਤਾਂ।
ਆਹ ਦੋ ਵਿਆਹ ਕਰਾ ਗਿਆ ਸੀ 54 ਸਾਲ ਦੇ, ਇਹਦੀ ਉਮਰ 50 ਸਾਲ ਤੋਂ ਉੱਤੇ ਸੀ।
ਆਪਦੇ ਜਵਾਕਾਂ ਨੂੰ ਕਹਿੰਦਾ ਮੇਰੇ ਭਾਂਜਾ ਭਾਂਜੀ ਆ ਜੀ।
ਹਾਂ, ਕਿੰਨੇ ਕਰੋੜ ਕਰਜ਼ਾ ਹੋ ਗਿਆ ਬਈ ਆਪਣੇ ਤੇ ਦੁਬਾਰੇ ਇਹਨੇ ਕਿੰਨੇ ਸਾਲਾਂ 'ਚ ਕਿੰਨਾ 11,000 ਕਰੋੜ ਰੁਪਏ ਚੱਕ ਲਏ ਨੇ।
ਕੱਲੇ ਪੰਜਾਬ ਪੰਜਾਬ ਤੇ ਜੀ।
ਹਾਂ, ਦੁਬਾਰੇ ਕਰਜ਼ਾ ਚੱਕੀ ਜਾਂਦਾ ਉਧਰੋਂ ਤੇ ਆਪਣੇ ਤੇ ਲਾਉਂਦਾ ਤਾਂ ਹੈ ਨਹੀਂ।
ਅੱਛਾ ਜੀ।
ਦੱਸੋ ਕਿਤੇ ਵੀ ਲਾਓ।
ਬੈਨਰਾਂ ਦੇ ਆਪਦੀ ਫੋਟੋਆਂ ਤੇ ਲਾਈ।
ਹਾਂ, ਕਰਤਾ ਜਾਓ, ਕਰਤਾ ਜੀ, ਮੈਂ ਬਹੁਤ
ਬੈਨਰ ਵਾਧੂ ਆ।
ਰੋਡ ਤੇ ਚੜ੍ਹ ਜਾਓ, ਰੋਡ ਤੇ ਚੜ੍ਹ ਜਾਓ, ਬੈਨਰ ਹੀ ਬੈਨਰ ਇਹਦੇ ਆ ਇਕੱਲੇ।
ਬਿਲਕੁਲ, ਬਿਲਕੁਲ।
ਜਿਹੜੇ ਉਹ ਪੈਸੇ ਗਰੀਬਾਂ ਦੇ ਲਾਵੇ, ਕੁੜੀਆਂ ਦੇ ਵਿਆਹ ਕਰੇ ਗਰੀਬਾਂ ਦੇ, ਉਹ
ਕੁਛ ਤਾਂ ਕਰੇ।
ਬੋਲਦਾ ਹੁੰਦਾ ਨਾ ਥਾਣਾ 'ਚ ਨਾ ਕਿਸੇ ਧਰਮ ਜਗ੍ਹਾ 'ਚ ਫੋਟੋ ਨਹੀਂ ਲਾਉਂਦਾ ਆਪਦੀ। ਸਾਰੇ ਲੱਗੇ ਪਏ ਆ।
ਜਦ ਚੰਨੀ ਆਇਆ ਸੀ ਨਾ, ਚੰਨੀ ਨੂੰ ਕਿਹਾ ਸੀ ਇਹਨੇ।
ਅੰਮ੍ਰਿਤਸਰ ਜਾ ਵੜੋ, ਉੱਥੇ ਵੱਡੀਆਂ ਵੱਡੀਆਂ ਸਕਰੀਨਾਂ ਲੱਗੀਆਂ ਹੋਈਆਂ ਨਾ, ਉੱਥੇ ਇਹਦੇ ਹੀ ਬੈਨਰਾਂ ਦੀ ਚੱਲਦੀ ਹੈ ਸਾਰੀ।
ਅੱਛਾ ਜੀ।
ਉਹ ਦੇਖ ਲਓ ਤੁਸੀਂ, ਬੈਨਰਾਂ ਦੇ ਇੰਨੇ ਪੈਸੇ ਖਰਾਬ ਕਰਤੇ, ਇਹੀ ਜੇ ਚੰਗੇ ਕੰਮ ਕਰਦਾ ਫੇਰ ਇਹ।
ਚੰਗੇ ਕੰਮ ਹੁੰਦੇ ਹੀ ਨਹੀਂ ਬਾਈ ਇਹ ਤੋਂ।
ਹੁੰਦੇ ਹੀ ਨਹੀਂ।
ਹੁੰਦੇ ਹੀ ਨਹੀਂ, ਕਰ ਨਹੀਂ ਸਕਦਾ ਇਹ। ਉਹੀ ਕਲਾਕਾਰ ਆ, ਕਿੱਤੇ ਤੋਂ ਮਜਬੂਰ ਆ ਇਹ ਬਾਈ, ਆਦਤਾਂ ਤੋਂ ਮਜਬੂਰ ਆ, ਉਹੀ ਚੁਟਕਲੇ ਸੁਣਾ ਕੇ ਲੋਕਾਂ ਨੂੰ ਹਸਾ ਕੇ ਆਇਆ ਵਾ।
ਹਾਂ, ਉਹ ਜਿਹੜਾ ਕੀਤਾ ਸੀ ਉਹੀ ਕਰੀ ਜਾਂਦਾ ਬਸ ਦੁਬਾਰਾ ਫੇਰ ਇਹ ਸਟੇਜਾਂ ਤੇ।
ਲਓ ਵੀ ਮੇਰੇ ਵੀਰੋ, ਵੀਡੀਓ ਜਰੂਰ ਦੇਖਿਓ ਤੇ ਵੀਡੀਓ ਨੂੰ ਸਪੋਰਟ ਜਰੂਰ ਕਰਿਓ, ਕਿਸਾਨਾਂ ਦੀ ਸਪੋਰਟ ਕਰੋ। ਆਪਣੇ ਪੰਜਾਬ ਦੇ ਕਿਸਾਨ ਨੇ ਇਹ, ਆਪਣੇ ਪੰਜਾਬ ਦਾ ਅੰਨਦਾਤਾ। ਸਰਕਾਰ ਨੂੰ ਬਹੁਤ, ਮੈਂ ਕਹਿੰਦਾ, ਸ਼ਰਮ ਚਾਹੀਦੀ ਆ ਜੋ ਲਾਠੀ ਚਾਰਜ ਕੀਤਾ ਸੀ ਨਾ, ਜੇ ਕਿਤੇ ਉਸੀ ਸਰਕਾਰਾਂ 'ਚ ਇਹਨਾਂ ਦੇ ਮਾਂ ਪਿਓ ਬੈਠਾ ਹੁੰਦਾ, ਇਹਨਾਂ ਨੇ ਕਦੇ ਨਹੀਂ ਸੀ ਕਰਨਾ। ਇਹਨਾਂ ਦਾ ਕੋਈ ਲਾਗਾ ਦੇਗਾ ਨਹੀਂ ਸੀ ਉਹਦੇ ਵਿੱਚ, ਕੋਈ ਕੁਛ ਨਹੀਂ ਸੀ। ਜੇ ਇਹਨਾਂ ਦਾ ਆਪਦਾ ਘਰ ਦਾ ਕੋਈ ਬੰਦਾ ਹੁੰਦਾ ਨਾ, ਲਾਠੀ ਚਾਰਜ ਨਹੀਂ ਸੀ ਹੋਣਾ ਕਿਸੇ ਕਿਸਾਨ ਤੇ। ਉੱਤੇ ਇਹਨਾਂ ਦਾ ਕੋਈ ਆਪਦਾ ਹੈ ਹੀ ਨਹੀਂ, ਇਹਨਾਂ ਦਾ ਕਿਹੜਾ ਤਾਏ ਚਾਚੇ ਨੇ ਇਹ ਵੀ ਇਹਨਾਂ ਨੂੰ ਕਹਿ ਦੇਣਗੇ ਭਾਈ ਨਾ ਲਾਠੀ ਚਾਰਜ ਨਾ ਕਰੋ ਇਹਨਾਂ ਦੇ।
ਜਦੋਂ ਕਿਸਾਨਾਂ ਨੇ ਸੜਕ ਦੇ ਉੱਤੇ ਚੜ੍ਹਨਾ ਹੀ ਨਹੀਂ, ਧੱਕਾ ਕਿਉਂ ਕਰਦੇ ਇਹ?
ਗੱਲ ਤਾਂ ਉਹੀ ਆ, 70-70, 80-80 ਕਿਲੋਮੀਟਰ ਤੱਕ ਕੋਈ ਬੰਦੇ ਨੂੰ ਉੱਤਰਨ ਨੂੰ ਥਾਂ ਨਹੀਂ, ਕੋਈ ਚੜ੍ਹਨ ਨੂੰ ਥਾਂ ਨਹੀਂ। ਕੇਰਾਂ ਚੜ੍ਹ ਗਿਆ, ਟੋਲ ਟੈਕਸ ਕੱਟਿਆ ਜਾਣਾ, ਬੰਦਾ ਜਾਈ ਜਾਊ, ਟੋਲ ਟੈਕਸ ਕੱਟਿਆ ਜਾਊ, ਬੰਦਾ ਜਾਈ ਜਾਊ। ਇਹ ਅਡਾਨੀਆਂ ਅੰਬਾਨੀਆਂ ਦੇ ਕੰਮ ਨੇ, ਠੀਕ ਆ। ਕਿਸਾਨਾਂ ਦੀ ਸਪੋਰਟ ਕਰੋ ਵੱਧ ਕੇ ਜਿੰਨੀ ਹੋ ਸਕਦੀ ਤਾਂ। ਇਹ ਝੰਡਾ ਮਾੜਾ ਇੱਧਰ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਮੈਂਟ ਸ਼ੇਅਰ ਕਰ ਲੈਣਾ ਭੁੱਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ।